ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਸਬੰਧ ਦੇ ਵਿੱਚ ਇੱਕ ਮੰਗ ਪੱਤਰ ਜਿਹੜਾ ਵਾ ਰਾਹੀਂ ਡੀਸੀ ਸਾਹਿਬ ਅੰਮ੍ਰਿਤਸਰ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਵਾ ਅੰਮ੍ਰਿਤਸਰ ਆਪਣਾ ਨਾਮ ਦੱਸ ਕੇ ਅੱਜ ਜਿਹੜਾ ਡੀਸੀ ਨੂੰ ਮਨਪੱਤਰ ਦੇਣਾ ਕਿਸ ਬਾਰੇ ਦਿੱਤਾ ਗਿਆ ਮੇਰਾ ਨਾਮ ਨਿਤੀਸ਼ ਪੀਮਾ ਜੀ ਫਾਊਂਡਰ ਪੀਮ ਐਕਸ਼ਨ ਕਮੇਟੀ ਔਰ ਮੇਰੇ ਨਾਲ ਨੇ ਸਰਿੰਦਰ ਬਟਲਾਨ ਜੀ ਭਾਰਤੀ ਵਾਲਮੀਕੀ ਆਦੀ ਧਰਮ ਸਮਾਜ 1964 ਅ ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਸਬੰਧ ਦੇ ਵਿੱਚ ਇੱਕ ਮੰਗ ਪੱਤਰ ਜਿਹੜਾ ਵਾ ਰਾਹੀਂ ਡੀਸੀ ਸਾਹਿਬ ਅੰਮ੍ਰਿਤਸਰ ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਗਿਆ ਵਾ ਅ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ 2024-25 ਦਾ ਸੈਸ਼ਨ ਖਾਸ ਤੌਰ ਤੇ ਇੰਜੀਨੀਅਰਿੰਗ ਸਟੂਡੈਂਟਸ ਆ ਅਕਤੂਬਰ ਨਵੰਬਰ ਜਿਹੜੀ ਆ ਉਹ ਡੇਟਸ ਹੈਗੇ ਸਨ ਪੋਰਟਲ ਜਿਹੜਾ ਦਿੱਤਾ ਗਿਆ ਵਾ ਡਾਕਟਰ ਬੀ ਆਰ ਅੰਬੇਦਕਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਅ ਉਹਦਾ ਪੋਰਟਲ ਜਿਹੜਾ ਸਲੋ ਚੱਲ ਰਿਹਾ ਕਿਤੇ ਟੈਕਨੀਕਲ ਗਲਿਚ ਹੈਗਾ ਕਿਤੇ ਪੋਰਟਲ ਕੰਮ ਹੀ ਨਹੀਂ ਕਰ ਰਿਹਾ ਔਰ ਤਰੀਕ ਜਿਹੜੀ ਆ ਸਟੂਡੈਂਟਸ ਦੀ 15 ਨਵੰਬਰ ਸੀ ਔਰ 3 ਨਵੰਬਰ ਨੋਡਲ ਅਫਸਰ ਵੱਲੋਂ ਜਿਹੜਾ ਕਾਲਜ ਚ ਡੈਜ਼ਿਗਨੇਟ ਕੀਤਾ ਜਾਂਦਾ ਨੋਡਲ ਅਫਸਰ ਜਿਹਦਾ ਕੰਮ ਹੁੰਦਾ ਕਿ ਇਸ ਸਕੀਮ ਦੇ ਬੱਚੇ ਜਿਹੜੇ ਅਵੇਲ ਜਿਨ੍ਹਾਂ ਨੇ ਕਰਨੀ ਆ ਫੈਸਿਲਿਟੀ ਜਾਂ ਇਸ ਸਕੀਮ ਨੂੰ ਉਹਨਾਂ ਦਾ ਕੇਸ ਪ੍ਰੋਸੈਸ ਕਰਕੇ ਡਿਪਾਰਟਮੈਂਟ ਤੱਕ ਭੇਜਣਾ ਉਹਨਾਂ ਦੇ ਵੀ ਹੱਥ ਖੜੇ ਆ ਉਹ ਆਪ ਕਹਿ ਰਿਹਾ ਕਿ ਸਾਡੇ ਜਿਹੜੇ ਪੋਰਟਲਸ ਜਿਹੜੇ ਆ ਕੰਮ ਨਹੀਂ ਕਰ ਪਾ ਰਹੇ ਤੇ ਇਹਦੇ ਵਿੱਚ ਕਈ ਸਟੂਡੈਂਟਸ ਦਾ ਜਿਹੜਾ ਵਾ ਉਹ ਭੁੱਖ ਜਿਹੜਾ ਅੰਧੇਰੇ ਚ ਹੈਗਾ ਬਾਰ-ਬਾਰ ਬੇਨਤੀ ਕਰਾਂਗੇ ਕਿ ਸਾਡਾ ਸੰਵਿਧਾਨਿਕ ਹੱਕ ਹੈਗਾ ਡਾਕਟਰ ਬੀ ਆਰ ਅੰਬੇਦਕਰ ਪੋਸਟ ਮੈਟ੍ਰਿਕਸ ਸਕਾਲਰਸ਼ਿਪ ਸੈਂਟਰ ਵੱਲੋਂ ਜਿਹੜੀ ਆ ਬਜਟ ਦੇ ਵਿੱਚ ਅਲੋਕੇਟ ਕੀਤੇ ਜਾਂਦੇ ਆ ਫੰਡ ਕਿਸੇ ਵੀ ਤਰੀਕੇ ਦੀ ਕੋਈ ਖਰਾਤ ਨਹੀਂ ਹੈਗੇ ਸਾਡੇ ਸੰਵਿਧਾਨਿਕ ਹੱਕ ਹੈਗਾ ਮਾਰਜਨਲਾਈਜ਼ਡ ਕਮਿਊਨਿਟੀ ਹਾਸ਼ੀਆ ਦਾ ਸਮਾਜ ਜੀ ਐਸ ਐਸ ਸੀ ਸਕਾਲਰਸ਼ਿਪ ਨੂੰ ਨਹੀਂ ਜੁੜਿਆ ਪੰਦਾ ਤੇ ਮੇਰੀਆਂ ਕੰਬਲੀਆਂ ਪੈਣਾ ਖੇਤ ਉਹ ਆਪਣੇ ਬੱਚਿਆਂ ਨੂੰ ਪੜਾਉਣ ਦੇ ਵਿੱਚ ਕਿਤੇ ਵੀ ਕਾਮਯਾਬ ਨਹੀਂ ਹੋ ਪਾਣਗੇ ਤੇ ਸ਼ਾਇਦ ਕੋਈ ਵੀ ਸਿਵਲ ਸੁਸਾਇਟੀ ਦਾ ਇਹ ਬੰਦਾ ਨਹੀਂ ਚਾਹੇਗਾ ਕਿ ਬੱਚੇ ਜਿਹੜੇ ਨਾ ਪੜ ਪਾਣ। ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਗਈ ਆ ਔਰ ਸੋਸ਼ਲ ਜਸਟਿਸ ਡਿਪਾਰਟਮੈਂਟ ਮੈਡਮ ਬਲਜੀਤ ਕੌਰ ਜਿਹੜੇ ਮਿਨਿਸਟਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਡੇਟ ਨੂੰ ਜਿਹੜਾ ਵਾ 30 ਦਿਨ ਐਕਸਟੈਂਡ ਕੀਤਾ ਜਾਵੇ। ਸਿਸਟਮ ਨੂੰ ਪਾਰਦਰਸ਼ੀ ਬਣਾਇਆ ਜਾਵੇ। ਟੈਕਨੀਕਲ ਪ੍ਰੋਸੈਸ ਨੂੰ ਤੇਜ਼ ਕੀਤਾ ਜਾਵੇ। ਔਰ بار بار ਬੇਨਤੀ ਕਰਾਂਗੇ ਕਿ ਕਾਲਜਾਂ ਦੇ ਨੋਡਲ ਅਫਸਰ ਜਿਹੜੇ ਆ ਉਹ ਵੀ ਡਿਪਾਰਟਮੈਂਟ ਤੱਕ ਸਟੂਡੈਂਟਾਂ ਦਾ ਨਹੀਂ ਪਹੁੰਚ ਪਾ ਰਹੇ ਔਰ ਦੂਜੀ ਵੱਡੀ ਬੇਨਤੀ ਇਹ ਹੈ ਕਿ ਇਨਕਮ ਸਰਟੀਫਿਕੇਟ ਐਸਸੀ ਸਕਾਲਰਸ਼ਿਪ ਨੂੰ ਅਵੇਲ ਕਰਨ ਲਈ ਇਨਕਮ ਸਰਟੀਫਿਕੇਟ ਲੱਗਣਾ ਜ਼ਰੂਰੀ ਹੁੰਦਾ ਮੰਡੇਟਰੀ ਹੈਗਾ ਉਸ ਇਨਕਮ ਸਰਟੀਫਿਕੇਟ ਨੂੰ ਹਾਸਲ ਕਰਨ ਲਈ ਸੁਵਿਧਾ ਸੈਂਟਰ ਜਿਹੜਾ ਵਾ ਉਹ ਇੱਕ ਪਾਰੀ ਹੋ ਸੁਵਿਧਾ ਦਾ ਕੇਂਦਰ ਬਣ ਚੁੱਕਾ ਨੌਕਰਸ਼ਾਈ ਜਿਹੜੀ ਹੈ ਲਾਲ ਫੀਤਾ ਸ਼ਾਈ ਇੱਕ ਸਮੱਸਿਆ ਬਣ ਚੁੱਕੀ ਹੈ ਜਿਹਦੇ ਕੋਤੇ ਕੋਈ ਸਫਾਰਿਸ਼ ਜਾਂ ਕੋਈ ਸੋਰਸ ਹੈਗਾ ਉਹਦਾ ਤੇ ਇੱਕ ਦਿਨ ਚ ਬਣ ਜਾਂਦਾ ਬਾਕੀ ਸਟੂਡੈਂਟ ਜਿਹੜੇ ਆ ਉਹ ਵਿਚਾਰੇ ਉੱ ਕਿਤਨੇ ਵੀ ਪੋਸੀਬਲ ਨਹੀਂ ਹੈਗਾ ਕਿ ਐਸ ਸਟੀਮ ਨੂੰ ਅ ਅਵੇਲ ਕੀਤਾ ਜਾਵੇ ਸੋ ਇਸ ਨੂੰ ਟਰਾਂਸਪੇਰੈਂਟ ਕੀਤਾ ਜਾਵੇ ਪਾਰਦਰਸ਼ੀ ਬਣਾਇਆ ਜਾਵੇ ਸੋਸ਼ਲ ਇੰਡਸਟਰੀ ਡਿਪਾਰਟਮੈਂਟ ਦੇ ਥਰੂ ਹੀ ਕੋਈ ਇਨਕਮ ਸਰਟੀਫਿਕੇਟ ਦਾ ਕੋਈ ਸਿਸਟਮ ਬਣਨਾ ਚਾਹੀਦਾ ਨਾ ਕਿ ਉਹ ਜਗ੍ਹਾ ਜਿੱਥੇ ਆਲਰੇਡੀ ਹਜ਼ਾਰਾਂ ਲੋਕ ਜਿਹੜੇ ਆ ਸਾਰੀ ਜੜੀ ਜਾਂਦੇ ਆ ਉਥੇ ਵਿਚਾਰਾ ਆਪਣਾ ਸਟੂਡੈਂਟ ਰੋਲਦਾ ਰਹਿ ਜਾਂਦਾ ਬੇਨਤੀ ਕਰਾਂਗੇ ਜੀ ਕਿ ਤਾਰੀਖ ਨੂੰ ਐਕਸਟੈਂਡ ਕੀਤਾ ਜਾਵੇ ਤੇ ਨਾਲ ਇਹ ਕਵਾਂਗੇ ਕਿ ਜੇ 7 ਦਿਨਾਂ ਤੱਕ ਇਹ ਤਾਰੀਖ ਨਹੀਂ ਵਧਾਈ ਜਾਂਦੀ 10 ਤਾਰੀਖ ਅ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਸੱਚਕੰਚਨੀ ਦਰਬਾਰ ਸਾਹਿਬ ਉਹਦੇ ਬਾਅਦ ਮੈਂ ਜੀ ਹੋਊਗੀ ਨਾ ਆਰਟੀਕਲ 19 ਨੂੰ ਐਕਸਰਸਾਈਜ਼ ਕਰਾਂਗਾ ਨਾ ਕੋਈ ਸ਼ਾਸਨ ਦਾ ਪ੍ਰਸ਼ਾਸਨ ਔਰ ਉਸ ਸੰਵਿਧਾਨ ਦੇ ਅੱਗੇ ਬੈਠਾਂਗੇ ਜਿੱਥੇ ਸਾਨੂੰ ਸੰਵਿਧਾਨਿਕ ਹੱਕ ਮਿਲੇਗਾ ਜੈ ਵਾਲਮੀਕੀ ਜੀ ਜੈ ਫੀਮ ਜੈ ਸੰਵਿਧਾਨ ਧੰਨਵਾਦ ਕਰਾਂਗਾ ਬਡਲਾਂ ਸਾਹਿਬ ਦਾ ਤੇ ਉਹਨਾਂ ਦੇ ਸਾਥੀਆਂ ਦਾ ਅੱਜ ਇਹਨਾਂ ਨੇ ਆ ਕੇ ਸਹਿਯੋਗ ਦਿੱਤਾ ਜੈ ਵਾਲਮੀਕੀ